ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੜੀਵਾਰ ਦਸ਼ਮੇਸ਼ ਪਿਤਾ ਜੀ ਦੇ ਪਾਵਨ ਇਤਿਹਾਸ ਨੂੰ ਅਸੀਂ ਸਰਵਣ ਕਰਦੇ ਹਾਂ। ਆਪ ਜੀ ਨੇ ਪਿਛਲੇ ਪ੍ਰਸੰਗ ਦੇ ਵਿੱਚ ਕਲਗੀਧਰ ਮਹਾਰਾਜ ਜੀ ਦੀ ਸਿਫਤ ਸਰਵਣ ਕੀਤੀ ਹੈ। ਸੋ ਆਓ ਅੱਗੇ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਜਿਵੇਂ ਜਿਵੇਂ ਆਖ ਰਹੇ ਹਨ ਪ੍ਰਸੰਗ, ਤਿਵੇਂ ਤਿਵੇਂ ਆਪਾਂ ਸਰਵਣ ਕਰੀਏ ਜੀ। ਇੱਕ ਦਿਨ ਕੀ ਹੋਇਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਸਜੇ ਹੋਏ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਕੋਲ ਭਾਈ ਮਦਨ ਸਿੰਘ ਜੀ ਅਤੇ ਭਾਈ ਵੀਰ ਸਿੰਘ ਜਸਪਾਲੀ ਅਤੇ ਹੋਰ ਸਿੰਘਾਂ ਨੇ ਆ ਕੇ ਬੇਨਤੀ ਕੀਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਸ਼ਿਆਮ ਸਿੰਘ ਜੀ ਆਏ। ਉਹਨਾਂ ਨੇ ਹੱਥ ਜੋੜ ਕੇ ਜੋ ਬੇਨਤੀ ਕੀਤੀ, ਉਹ ਵਾਲਾ ਪ੍ਰਸੰਗ ਆਪ ਜੀ ਹੁਣ ਸਰਵਣ ਕਰੋ। ਸ਼ਿਆਮ ਸਿੰਘ ਪ੍ਰਭ ਕੇ ਟਿਗ ਬੈਸਾ, ਹਾਥ ਜੋਰ ਬੂਝਤ ਪਾਇਸਾ। ਸ਼ਿਆਮ ਸਿੰਘ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਬੈਠੇ ਸੀ। ਉਹ ਹੱਥ ਜੋੜ ਕੇ ਇਸ ਤਰ੍ਹਾਂ ਪੁੱਛਣ ਲੱਗੇ, ਹੇ ਪ੍ਰਭੂ ਜੀ, ਮੇਰੇ ਚਿੱਤ ਦੇ ਵਿੱਚ ਬੜੇ ਸ਼ੰਕੇ ਹਨ। ਆਪ ਜੀ ਉਹਨਾਂ ਸ਼ੰਕਿਆਂ ਦਾ ਕਲਗੀਧਰ ਮਹਾਰਾਜ ਜੀ ਉੱਤਰ ਦੇਵੋ। ਇਹ ਜਿਹੜੇ ਹਿੰਦੂ ਤੇ ਮੁਸਲਮਾਨ ਹਨ, ਵੱਡੀ ਗਿਣਤੀ ਵਿੱਚ ਹਨ ਜੀ। ਇਹਨਾਂ ਦੁਨੀਆ ਦੇ ਵਿੱਚ ਭਾਵ ਕਿ ਇਹਨਾਂ ਵਿੱਚ ਐਸੀ ਰੀਤੀ ਪ੍ਰਗਟ ਹੋ ਗਈ ਹੈ, ਦੁਸ਼ਟਪੁਣਾ ਇਹਨਾਂ ਦੇ ਅੰਦਰ ਆ ਚੁੱਕਾ ਹੈ। ਪਰ ਆਪ ਜੀ ਦਾ ਪੰਥ ਖਾਲਸਾ ਬਹੁਤ ਥੋੜਾ ਹੈ, ਕਿਤੇ ਕਿਤੇ ਕੋਈ ਲੱਭਿਆ ਮਿਲਦਾ ਹੈ ਜੀ। ਇਵੇਂ ਗੁਰੂ ਸਾਹਿਬ ਜੀ ਸਾਰੇ ਦੁਸ਼ਟਾਂ ਨੂੰ ਮਾਰ ਕੇ ਖਾਲਸਾ ਕਿਵੇਂ ਰਾਜ ਪਾਏਗਾ? ਸਾਨੂੰ ਉਸ ਤਰ੍ਹਾਂ ਹੀ ਦੱਸੋ ਕਿਵੇਂ ਤੇਜ ਵਧਣ ਦੇ ਨਾਲ ਇਹ ਧਰਤੀ ਲੈ ਲਵੇਗਾ, ਖਾਲਸੇ ਦਾ ਰਾਜ ਕਿਵੇਂ ਆਵੇਗਾ? ਉਹ ਕਿਹੜੀ ਕਰਨੀ ਹੋਵੇਗੀ ਜਿਹਦੇ ਕਰਨ ਦੇ ਨਾਲ ਖਾਲਸੇ ਦਾ ਰਾਜ ਰੁਕੇਗਾ? ਬਹੁਤਿਆਂ ਦੀ ਕਾਰ ਥੋੜੇ ਕਿਵੇਂ ਕਰਨਗੇ? ਭਾਵ ਕਿ ਗੁਰਸਿੱਖਾਂ ਦੀ, ਸਿੰਘਾਂ ਦੀ, ਖਾਲਸੇ ਦੀ ਗਿਣਤੀ ਬੜੀ ਥੋੜੀ ਹੈ, ਇਹ ਫਿਰ ਬਹੁਤਿਆਂ ਦੀ ਕਾਰ ਕਿਵੇਂ ਕਰ ਸਕਣਗੇ? ਬਹੁਤਿਆਂ ਉੱਤੇ ਭਾਵ ਥੋੜਿਆਂ ਦਾ ਰਾਜ ਜੇ ਹੋ ਵੀ ਜਾਵੇ, ਉਹ ਕਿਵੇਂ ਰਹੇਗਾ ਤੇ ਕਿਵੇਂ ਸਾਰਾ ਕੁਝ ਹੋਵੇਗਾ? ਹਿੰਦੂ ਤੇ ਜਿਹੜੇ ਤੁਰਕ ਹਨ, ਵੱਡੀ ਗਿਣਤੀ ਵਿੱਚ ਹਨ। ਸਾਰੇ ਵੈਰੀਆਂ ਦੇ ਉੱਪਰ ਇਹਨਾਂ ਦਾ ਕਿਵੇਂ ਰਾਜ ਠਹਿਰੇਗਾ? ਕਹੀਐ ਪੰਥ ਸੁਣੈ ਪ੍ਰਭ ਤੇਰਾ, ਹਾਨ ਲਾਭ ਜਾਣੇ ਸਬੇਰਾ।
ਇਸ ਬਾਰੇ ਗੁਰੂ ਮਹਾਰਾਜ ਜੀ ਕਹੋ ਜੀ, ਸਾਰਾ ਪੰਥ ਤਿਆਰ ਹੈ, ਸੁਣਨਾ ਚਾਹੁੰਦਾ ਹੈ। ਇਸ ਸਮੇਂ ਹਾਣ ਤੇ ਲਾਭ ਦੇ ਬਾਰੇ ਜਾਣਾਂਗੇ। ਦੁਨੀਆ ਦੇ ਵਿੱਚ ਕਿਵੇਂ ਵਰਤਾਰਾ ਵਰਤੇਗਾ। ਕਲਗੀਧਰ ਮਹਾਰਾਜ ਜੀ ਨੇ ਮੁਖ ਤੋਂ ਬਚਨ ਕੀਤੇ। ਦੋਹਰਾ। ਵਰਤਾਰਾ ਵਰਤੈ ਜਗਤ, ਸੁਣੋ ਸਿੱਖ ਚਿਤ ਲਾਏ। ਸਤਿਗੁਰੂ ਜੀ ਨੇ ਕਿਹਾ, ਭਾਈ ਚਿੱਤ ਲਾ ਕੇ ਸੁਣੋ, ਦੁਨੀਆ ਦੇ ਵਿੱਚ ਜਿਹੜਾ ਵਰਤਾਰਾ ਵਰਤਣਾ ਹੈ। ਸਤਿਗੁਰ ਜੈਸੀ ਭਾਵਸੀ, ਤੈਸੀ ਚਲਸੀ ਵਾਏ। ਸਤਿਗੁਰੂ ਮਹਾਰਾਜ ਨੂੰ ਜਿਵੇਂ ਭਾਉਂਦਾ ਨਾ, ਉਸ ਤਰ੍ਹਾਂ ਦੀ ਹੀ ਹਵਾ ਚੱਲਦੀ ਹੈ। ਖਾਏਗੋ ਖਰਚ ਲੇਂਗੋ ਲਾਲ, ਸਰਕੈ ਗੋ ਜੁਧ ਮੈਂ ਕਰੋਗੇ ਨਿਹਾਲ। ਖਾਲਸਾ ਆਵੇਗਾ, ਖਾਲਸਾ ਖਾਵੇਗਾ, ਖਾਲਸਾ ਖਰਚੇਗਾ, ਲਾਲ ਰਤਨ ਪਾਵੇਗਾ। ਯੁੱਧ ਵਿੱਚ ਅੱਗੇ ਵਧੇਗਾ ਤੇ ਨਿਹਾਲ ਕਰੇਗਾ। ਸਮੁੰਦਰ ਤੱਕ ਦੀ ਸ੍ਰੇਸ਼ਟ ਲਕਸ਼ਮੀ ਸਾਰੀ ਇਕੱਠੀ ਕਰਕੇ ਲਿਆਵੇਗਾ। ਯੁੱਧ ਵਿੱਚ ਡਟ ਕੇ ਲੜੇਗਾ, ਖਲਕਤ ਨੂੰ ਦੁੱਖਾਂ ਤੋਂ ਪਾਰ ਕਰੇਗਾ। ਜਿਹੜੇ ਦੁਸ਼ਟ ਲੋਕ ਹਨ ਨਾ, ਜਿਹੜੇ ਪਠਾਣ ਆ, ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਉਹਨਾਂ ਨੂੰ ਖਾ ਜਾਵੇਗਾ, ਉਹਨਾਂ ਨੂੰ ਨਿਗਲ ਜਾਵੇਗਾ। ਵੱਡੇ ਵੱਡੇ ਲਸ਼ਕਰਾਂ ਤੇ ਖਾਲਸਾ ਭਾਰੀ ਪਵੇਗਾ। ਗੁਰੂ ਪਿਆਰਿਓ, ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਇੱਕ ਵਾਰ ਜਦੋਂ ਪਹਾੜੀਆਂ ਨੇ ਈਰਖਾ ਦੇ ਵੱਸ ਹੋ ਕੇ ਲੜਾਈ ਕੀਤੀ ਨਾ, ਪਹਾੜੀਆਂ ਦੀ ਫੌਜ 10,000 ਸੀ। ਗੁਰੂ ਗੋਬਿੰਦ ਸਿੰਘ ਜੀ ਪਾਸ ਸਿਰਫ 800 ਸਿੰਘ ਸਨ। ਇਹਨਾਂ ਨੇ ਬਹੁਤ ਡਟ ਕੇ ਮੁਕਾਬਲਾ ਕੀਤਾ ਤੇ ਖਾਲਸੇ ਦੀ ਜਿੱਤ ਹੋਈ। ਤਾਂ ਕਰਕੇ ਗੁਰੂ ਸਾਹਿਬ ਜੀ ਕਹਿੰਦੇ, ਮੇਰਾ ਖਾਲਸਾ ਸਾਰ ਸ਼ਸਤਰਾਂ ਦਾ ਮੇਲ ਕਰੇਗਾ, ਸ਼ਸਤਰਾਂ ਨੂੰ ਸੰਭਾਲੇਗਾ, ਖਾਲਸਾ ਜਾਗੇਗਾ, ਐਸਾ ਦਬਾਅ ਪਾਵੇਗਾ ਜਿਵੇਂ ਮਾਨੋ ਮਹਾਭਾਰਤ ਦਾ ਯੁੱਧ ਹੋ ਰਿਹਾ ਹੋਵੇ। ਸੰਜੋਗੀ ਲੰਬੋਗ ਮੈਂ ਸਾਰ ਸੰਗ੍ਰਹਿਣੇ ਮਾਂਝ। ਖਾਲਸਾ ਜੋਗ, ਭੋਗ ਤੇ ਬੀਰ ਰਸ, ਇਹਨਾਂ ਤਿੰਨਾਂ ਦਾ ਹੀ ਮੇਲ ਕਰੇਗਾ। ਖਾਲਸਾ ਜੋ ਹੋਵੇਗਾ ਨਾ, ਉਹ ਪਰਮਾਤਮਾ ਦੀ ਮੌਜ ਦੇ ਵਿੱਚੋਂ ਪ੍ਰਗਟ ਹੋਵੇਗਾ। ਖਾਦਰ ਤੋਂ ਲੈ ਕੇ ਸਿੰਧ ਦੇਸ਼ ਤੱਕ ਖਾਲਸਾ ਰਾਜ ਕਰੇਗਾ। ਦਿੱਲੀ ਟਿਕੈ ਨਾ ਰਾਜ ਸਿੱਖ, ਗੁਰੂ ਨਾਨਕ ਬਖਸ਼ੀ ਸਾਂਝ। ਗੁਰੂ ਨਾਨਕ ਦੇਵ ਜੀ ਨੇ ਐਸੀ ਸਾਂਝ ਬਖਸ਼ੀ ਹੈ, ਦਿੱਲੀ ਨੂੰ ਵੀ ਖਾਲਸਾ ਫਤਿਹ ਕਰ ਲਵੇਗਾ, ਪਰ ਦਿੱਲੀ ਦੇ ਵਿੱਚ ਨਾ ਜਿਹੜਾ ਰਾਜ ਆ ਉਹ ਨਹੀਂ ਟਿਕੇਗਾ। ਭਾਵ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਯੋਧੇ ਦਿੱਲੀ ਦੇ ਲਾਲ ਕਿਲੇ ਨੂੰ ਫਤਿਹ ਕਰਕੇ ਤੇ ਅੱਗੇ ਹੋਰਾਂ ਨੂੰ ਵਾਗਡੋਰ ਸੰਭਾਲਦੇ ਰਹੇ ਆ।
ਖਾਲਸੇ ਦਾ ਰਾਜ ਗੁਰੂ ਜੀ ਕਿੱਥੋਂ ਤੱਕ ਹੋਵੇਗਾ? ਸਿੰਘਾਂ ਨੇ ਜਦੋਂ ਪੁੱਛਿਆ, ਕਹਿੰਦੇ ਜੀ ਮਾਲਵੇ ਤੱਕ, ਕੁਰਕਸ਼ੇਤਰ ਤੱਕ, ਉਸ ਤੋਂ ਅਗਲਾ ਜਿਹੜਾ ਜੰਗਲ ਦੇਸ਼ ਆ ਅਟਕ ਤੱਕ ਖਾਲਸੇ ਦਾ ਰਾਜ ਹੋਵੇਗਾ। ਪਹਾੜੀ ਇਲਾਕਿਆਂ ਵਿੱਚ ਰਾਜੇ ਦਾ ਹੀ ਝੰਡਾ ਜਿਹੜਾ ਖਾਲਸੇ ਦਾ ਨਿਸ਼ਾਨ ਝੂਲੇਗਾ। ਕਸ਼ਮੀਰ, ਹੰਸਪੁਰ, ਮਲਕਪੁਰੇ ਤੱਕ ਰਾਜ ਹੋਵੇਗਾ ਖਾਲਸੇ ਦਾ। ਪਿਸ਼ੌਰ ਤੱਕ, ਜਲਾਲਾਬਾਦ ਤੱਕ, ਕਾਬਲ ਤੱਕ। ਇਹ ਜਿਹੜਾ ਰਾਜ ਹੈ ਨਾ, ਜਿਨ੍ਹਾਂ ਦੇ ਲੰਮੇ ਲੰਮੇ ਕੇਸ ਆ, ਕੇਸਾਧਾਰੀ ਸਿੰਘ ਜਿਹੜੇ ਆ ਲੈ ਲੈਣਗੇ। ਤਵੈ ਖਾਲਸਾ ਸਿੰਧ ਦਰ ਦਿੱਲੀ ਕੇ ਸੁਰ ਭੇਸ। ਸਿੰਧ ਤੱਕ ਖਾਲਸੇ ਦਾ ਰਾਜ ਹੋ ਜਾਣਾ ਹੈ। ਪਾਤਸ਼ਾਹੀ ਜਿਹੜੀ ਠਾਠ ਨਾਲ ਕਰਨੀ ਖਾਲਸੇ ਨੇ। ਰੂਪ ਰੰਗ ਸਭ ਛਿਪੈਗੀ ਦੀਪ ਸਿੰਘ ਨਵ ਰੰਗ। ਤੁਰਕਾਂ ਦੇ, ਪਠਾਣਾਂ ਦੇ ਜਿਹੜੇ ਰਾਜ ਤੇ ਸਾਜ ਆ ਫਿੱਕੇ ਪੈ ਜਾਣਗੇ। ਨਵੀਨ ਰੰਗਾਂ ਦੇ ਸਿੰਘਾਂ ਦਾ ਤੇਜ ਵੱਧ ਜੇਗਾ। ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਕਹਿਣ ਲੱਗੇ, ਕਹਿੰਦੇ ਅਸੀਂ ਭਾਵ ਕਿ ਉਦੋਂ ਨਾ ਹਜੂਰ ਸਾਹਿਬ ਪਾਵਨ ਧਰਤੀ ਤੇ ਨੰਦੇੜ ਸਾਹਿਬ ਜੀ ਨੂੰ ਕਿਹਾ ਜਾਂਦਾ, ਅਸੀਂ ਜੋਤੀ ਜੋਤ ਸਮਾ ਜਾਂਗੇ, ਖਾਲਸੇ ਦੀ ਛੋਹ ਲਾ ਜਾਵਾਂਗੇ, ਜਿਹੜੇ ਅੱਗੇ ਸਾਰਾ ਕੁਝ ਕਰਨਗੇ। ਕੋ ਦਿਨ ਖਾਹੇ ਸਹੀ ਲਾਪੁਰ ਅਰ ਕਸ਼ਮੀਰ। ਕਈ ਦਿਨ ਖਾਲਸਾ ਲਾਹੌਰ ਤੇ ਕਸ਼ਮੀਰ ਦਾ ਮਾਮਲਾ ਵੀ ਖਾਵੇਗਾ। ਭਾਵ ਕਿ ਕਸ਼ਮੀਰ ਤੱਕ, ਲਾਹੌਰ ਤੱਕ ਰਾਜ ਹੋ ਜਾਏਗਾ ਖਾਲਸੇ ਦਾ। ਮੇਰਾ ਖਾਲਸਾ ਮੁਲਕ ਨੂੰ ਜਿਹੜਾ ਨਾ ਸੁਧਾਰ ਕਰੇਗਾ, ਮੇਰੀ ਉਸ ਨੂੰ ਦਸਤਗੀਰੀ ਹੋਵੇਗੀ। ਗੁਰੂ ਕਾ ਖਾਲਸਾ ਹੋਵੇਗਾ ਤੇ ਖਾਲਸਾ ਗੁਰੂ ਦਾ ਹੋਵੇਗਾ। ਇਹ ਸੁਣ ਕੇ ਸਾਰੇ ਸਿੰਘਾਂ ਨੇ ਨਾ ਕਲਗੀਧਰ ਮਹਾਰਾਜ ਨੂੰ ਨਮਸਕਾਰ ਕੀਤੀ ਹੈ ਜੀ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਨਤਮਸਤਕ ਹੋਣਾ ਕੀਤਾ ਹੈ। ਸਿੰਘਾਂ ਨੇ ਫਿਰ ਗੁਰੂ ਪਾਤਸ਼ਾਹ ਜੀ ਨੂੰ ਪੁੱਛਿਆ, ਕਹਿੰਦੇ ਮਹਾਰਾਜ ਦੱਸੋ ਜੀ, ਅਸੀਂ ਬੇਨਤੀ ਕਰਦੇ ਹਾਂ ਵੀ ਆਪ ਜੀ ਦੇ ਦੁਬਾਰਾ ਦਰਸ਼ਨ ਹੋਣਗੇ ਕਿ ਨਹੀਂ ਸਾਨੂੰ? ਤੁਸੀਂ ਕਹਿ ਰਹੇ ਹੋ ਕਿ ਹਜੂਰ ਸਾਹਿਬ ਦੀ ਪਾਵਨ ਧਰਤੀ ਤੇ ਤੁਸੀਂ ਜੋਤੀ ਜੋਤ ਸਮਾ ਜਾਓਗੇ, ਵੀ ਆਪ ਜੀ ਦੇ ਦੁਬਾਰਾ ਦਰਸ਼ਨ ਸਾਨੂੰ ਹੋਣਗੇ ਕਿ ਨਹੀਂ? ਬੋਲੇ ਹੋ ਬਨ ਖਾਲਸਾ ਵਰਤੋਂਗੇ ਸਭ ਮਾਹੇ। ਗੁਰੂ ਪਾਤਸ਼ਾਹ ਜੀ ਕਹਿੰਦੇ ਅਸੀਂ ਖਾਲਸਾ ਬਣ ਕੇ ਨਾ ਸਾਰਿਆਂ ਦੇ ਵਿੱਚ ਵਰਤਾਂਗੇ। ਸਾਰੇ ਸਿੰਘਾਂ ਦੇ ਵਿੱਚੋਂ ਸਾਨੂੰ ਇਸ ਤਰ੍ਹਾਂ ਸਮਝਣਾ ਸਾਡੇ ਦੀਦਾਰ ਹੋਣਗੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ, ਸਾਡੀ ਆਤਮਾ ਦੇ, ਸਾਡੀ ਰੂਹ ਦੇ ਦਰਸ਼ਨ ਹੋਣਗੇ ਤੇ ਸਾਡੇ ਸਰੀਰ ਦੇ ਦਰਸ਼ਨ ਪੰਜਾਂ ਸਿੰਘਾਂ ਦੇ ਵਿੱਚੋਂ ਜਿਹੜੇ ਤਿਆਰ ਬਰ ਤਿਆਰ ਰਹਿਣੀ ਵਾਲੇ ਹੋਣਗੇ ਨਾ, ਉਹਨਾਂ ਦੇ ਵਿੱਚੋਂ ਖਾਲਸਾ ਜੀ ਆਪ ਜੀ ਨੂੰ ਹੋ ਜਾਇਆ ਕਰਨਗੇ। ਖਾਰੀ ਲਗ ਲక్ష్ਮੀ ਜਹਾਂ ਤੁਕਾ ਲਿਖੀ ਬਣਾਏ, ਤਿਨ ਕੇ ਅਰਥ ਵਿਚਾਰੀਏ ਤੀਨ ਵਰਨ ਨਿਕਸਾਏ।
ਹੁਣ ਤੁਸੀਂ ਖਾਲਸੇ ਦੇ ਭਾਵ ਕੀ ਜਿਹੜੇ ਅਰਥ ਆ ਨਾ, ਉਹ ਹੁਣ ਤੁਸੀਂ ਸਰਵਣ ਕਰੋ ਜੀ। ਖਾਲਸੇ ਦੇ ਵਿੱਚ ਤਿੰਨ ਅੱਖਰ ਆ, ਇੱਕ ਹੈ ਖੱਖਾ, ਦੂਜਾ ਹੈ ਲੱਲਾ ਤੇ ਇੱਕ ਹੈ ਸੱਸਾ। ਇਹਨਾਂ ਤਿੰਨਾਂ ਅੱਖਰਾਂ ਤੋਂ ਖਾਲਸਾ ਪਦ ਬਣਿਆ ਹੈ, ਜਿਸ ਦਾ ਅਰਥ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਵੀ ਜਿਹੜਾ ਬਹੁਤ ਸ਼ੁੱਧ, ਜਿਹਦੇ ਵਿੱਚ ਕੋਈ ਮਿਲਾਵਟ ਨਹੀਂ ਹੋਵੇਗੀ, ਜਿਹਦੇ ਵਿੱਚ ਕੋਈ ਮਿਲਾਵਟ ਨਹੀਂ ਹੋਵੇਗੀ, ਜਿਹਦੇ ਵਿੱਚ ਪਰਮਾਤਮਾ ਵਾਲੇ ਗੁਣ ਹੋਣਗੇ। ਇਵੇਂ ਨਾ ਇੱਕ ਖਕਾਰ ਨੂੰ ਲਵੋ, ਭਾਵ ਕੀ ਖਕਾਰ ਦਾ ਖੱਖਾ ਲਵੋ, ਫਿਰ ਲਕਾਰ ਨੂੰ ਲਵੋ, ਲਕਾਰ ਤੋਂ ਲੱਲਾ ਲਵੋ, ਫਿਰ ਸਕਾਰ ਲਵੋ, ਸਕਾਰ ਤੋਂ ਸੱਸਾ ਲਵੋ। ਇਵੇਂ ਇਹਨਾਂ ਤਿੰਨਾਂ ਅੱਖਰਾਂ ਤੋਂ ਭਾਵ ਕੀ ਖਾਲਸਾ ਬਣਦਾ ਹੈ। ਇਮ ਕਹਿ ਤੂਸ਼ਨ ਭਏ ਗੁਸਾਈ, ਦੇਖਤ ਸਭ ਦਿਸ ਦ੍ਰਿਸ਼ਟ ਚਲਾਈ। ਐਵੇਂ ਕਹਿ ਕੇ ਕਲਗੀਧਰ ਮਹਾਰਾਜ ਜੀ ਨਾ ਚੁੱਪ ਹੋ ਗਏ। ਸਾਰੇ ਪਾਸੇ ਵੇਖ ਕੇ ਆਪਣੀ ਦ੍ਰਿਸ਼ਟੀ ਲਗਾਈ ਹੈ। ਫਿਰ ਖਾਲਸੇ ਨੇ ਆਪਣੇ ਦਿਲ ਦੇ ਸ਼ੰਕਿਆਂ ਨੂੰ ਦੂਰ ਕਰਨ ਵਾਸਤੇ ਸਤਿਗੁਰੂ ਮਹਾਰਾਜ ਕੋਲੋਂ ਪੁੱਛਿਆ, ਸ੍ਰੀ ਪ੍ਰਭ ਕਿਮ ਵਰਤੈ ਵਰਤਾਰਾ, ਕਿਮ ਭਾਣਾ ਹੋਵੈ ਕਰਤਾਰਾ। ਹੇ ਗੁਰੂ ਜੀ, ਕਿਵੇਂ ਭਾਣਾ ਵਾਪਰੇਗਾ? ਕਰਤਾਰ ਦਾ ਭਾਣਾ ਕਿਵੇਂ ਹੋਵੇਗਾ ਜੀ? ਸਮੈ ਕਲੂ ਕੋ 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 ਹੋਏ, ਕਲਯੁਗ ਦਾ ਸਮਾਂ ਭਾਵ ਕੀ ਕਿੱਦਾਂ ਦਾ ਹੋਵੇਗਾ? ਵਧੇ ਰਾਜ ਨ੍ਰਿਪ ਕਹੀਐ ਸੋਏ, ਕਿਵੇਂ ਜਿਹੜਾ ਰਾਜੇ ਦਾ ਰਾਜ ਵਧੇਗਾ ਨਾ, ਉਹਦੇ ਬਾਰੇ ਦੱਸਣਾ ਕਰੋ ਜੀ। ਕਿਵੇਂ ਭਾਵ ਕੀ ਖਾਲਸੇ ਦਾ ਰਾਜ ਪ੍ਰਗਟ ਹੋਵੇਗਾ ਜਾਂ ਹੋਰ ਰਾਜ ਜਿਹੜੇ ਪ੍ਰਗਟ ਹੋਣਗੇ, ਉਹਨਾਂ ਬਾਰੇ ਵੀ ਚਾਨਣਾ ਪਾਓ ਮਹਾਰਾਜ। ਸਾਰਾ ਪੰਥ ਮਹਾਰਾਜ ਜੀ ਸੁਣਨਾ ਚਾਹੁੰਦਾ ਵੀ ਅੱਗੇ ਕੀ ਕੀ ਹੋਣਾ ਹੈ। ਭੂਤ ਭਵਿੱਖ ਦੀ ਜਿਹੜੀ ਗਤੀ ਆ, ਉਹ ਵੀ ਦੱਸਣੀ ਕਰੋ ਜੀ। ਐਵੇਂ ਸਿੰਘਾਂ ਦੀ ਬੇਨਤੀ ਸੁਣ ਕੇ ਕਲਗੀਧਰ ਮਹਾਰਾਜ ਜੀ ਨੇ ਬਚਨ ਕੀਤੇ। ਕਹਿੰਦੇ ਪਹਿਲਾਂ ਕਲਯੁਗ ਦੇ ਬਾਰੇ ਸੁਣੋ ਜੀ। 4,32,000 ਆ ਕਲਯੁਗ ਦੀ ਜਿਹੜੀ ਉਮਰ ਆ ਨਾ ਖਾਲਸਾ ਜੀ, 4,32,000 ਸਾਲ ਦੀ ਉਮਰ ਆ। ਹਜੇ ਤਾਂ ਕਲਯੁਗ ਜਿਹੜਾ ਹੈ ਨਾ ਬਚਪਨ ਦੇ ਵਿੱਚ ਹੀ ਆ, ਪੰਘੂੜੇ ਦੇ ਵਿੱਚ ਪਿਆ ਹੀ ਸਮਝੋ। ਕੱਲੂ ਆਰਬਲ ਕਰੀ ਉਚਾਰਾ। ਐਵੇਂ ਜਿਹੜੀ ਇਹਦੀ ਇੰਨੀ ਉਮਰ ਹੋਵੇਗੀ ਕਲਯੁਗ ਦੀ।